ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ ਤੇ ਗਲੀ ਨੰਬਰ ਇੱਕ ਦੇ ਵਿੱਚ ਰਤਨ ਗਾਰਮੈਂਟਸ ਤੇ ਮੌਜੂਦ ਹਾਂ। ਤੇ ਅੱਜ ਰਤਨ ਗਾਰਮੈਂਟਸ ਨੇ ਜਿਹੜੀ ਧਮਾਕਾ ਸੇਲ ਲਾਈ ਆ, ਹਜ਼ਾਰ ਦੇ ਵਿੱਚ ਤਿੰਨ ਪੈਂਟਾਂ ਦਿੱਤੀਆਂ ਜਾਂਦੀਆਂ ਨੇ ਤੇ ਹੋਰ ਵੀ ਬਹੁਤ ਸਾਰੀ ਵੈਰਾਈਟੀ ਆ। ਤੇ ਜੋ ਵੀ ਦਰਸ਼ਕ ਦੇਖ ਰਹੇ ਨੇ, ਜੋ ਇਹਨਾਂ ਨੇ ਆਫਰ ਕੀਤੀ ਆ, ਉਸ ਦਾ ਜਿਹੜਾ ਫਾਇਦਾ ਲੈਣਾ ਚਾਹੁੰਦੇ ਨੇ ਤਾਂ ਮੰਗਾ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਮੰਗਾ ਜੀ, ਜਿਹੜੀ ਧਮਾਕਾ ਸੇਲ ਆ ਜੀ, ਬੜੇ ਲੰਮੇ ਸਮੇਂ ਤੋਂ ਤੁਸੀਂ ਕਾਫੀ ਸਾਰੀਆਂ ਵੈਰਾਈਟੀਆਂ ਲੈ ਕੇ ਆਉਂਦੇ ਹੋ। ਪਹਿਲਾਂ ਮੈਂ ਚਾਹੁੰਦਾ ਕਿ ਵੈਰਾਈਟੀਆਂ ਬਾਰੇ ਦੱਸੋ ਤੇ ਕਿਹੜੀਆਂ ਉਹ ਤਿੰਨ ਪੈਂਟਾਂ ਜਿਹੜੀਆਂ ਹਜ਼ਾਰ ਰੁਪਏ ਚ ਦਿੱਤੀਆਂ ਜਾ ਰਹੀਆਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਮੇਰੀ ਸ਼ਾਪ ਤੇ ਤੁਸੀਂ ਆਏ ਆ, ਬਹੁਤ ਜੀ ਆਇਆਂ ਨੂੰ।
ਜੀ ਸ਼ੁਕਰੀਆ। ਜੀ।
ਇਸ ਤੋਂ ਅੱਗੇ ਜਿਵੇਂ ਮੰਨ ਕੇ ਚਲੋ ਆਪਾਂ ਐਕਸਪੋਰਟ ਦਾ ਮਾਲ ਆਉਂਦਾ, ਐਕਸਪੋਰਟ ਦਾ ਮਾਲ ਇੱਕ ਤਾਂ ਆਉਂਦਾ ਸਕ੍ਰੈਚ ਜਮਾ, ਇਹ ਯਾਨੀ ਕਿ ਫਰੈਸ਼ ਦੀ ਜਮਾ, ਫਰੈਸ਼ ਦੀਆਂ ਪੈਂਟਾਂ ਹੀ ਆ ਆਪਣੇ ਕੋਲੇ, ਫਰੈਸ਼ ਦੀਆਂ ਪੈਂਟਾਂ ਹੋਣਗੀਆਂ A to Z ਐ, ਜਮਾ ਪੂਰਾ ਸਾਫ ਸੁਥਰਾ ਮਾਲ ਆ।
ਜੀ, ਹੂੰ ਜੀ।
ਇਹਦੇ ਚ ਇੱਕ ਹਜ਼ਾਰ ਦੀਆਂ ਤਿੰਨ ਆ, ਹਰੇਕ ਕਮਰ ਮਿਲ ਜੂ ਤੁਹਾਨੂੰ। ਜਿਹੜਾ ਬੰਦਾ ਕਹਿੰਦਾ ਮੇਰੇ ਨਾਪ ਦੀ ਕਮਰ ਨਹੀਂ ਮਿਲਦੀ, ਉਹ ਵੀ ਆਪਣੇ ਕੋਲੋਂ ਮਿਲੂਗੀ।
ਜੀ।
ਹੋਰ ਜਿਵੇਂ ਮੰਨ ਕੇ ਚਲੋ ਆਪਣੇ ਕੋਲੇ ਸ਼ਰਟਾਂ ਏ, ਹੁਣ ਆਹ ਦੇਖੋ ਇੱਕ ਹਜ਼ਾਰ ਦੀਆਂ ਚਾਰ ਸ਼ਰਟਾਂ, ਪੰਜ ਸੌ ਰੁਪਏ ਦੀਆਂ ਦੋ ਸ਼ਰਟਾਂ, ਪ੍ਰਿੰਟ ਵੀ ਮਿਲਣਗੀਆਂ, ਚੈੱਕ ਵੀ ਮਿਲਣਗੀਆਂ ਇਹਦੇ ਚ ਹਰੇਕ ਤਰ੍ਹਾਂ।
ਹੂੰ ਜੀ, ਹੂੰ ਇਹ ਨਵੀਂ ਵੈਰਾਈਟੀ ਸਾਰੀ ਗਰਮੀਆਂ ਦੀ।
ਹਾਂਜੀ ਹਾਂ, ਜਿਵੇਂ ਮੰਨ ਲਓ ਕੋਟ ਪੈਂਟ, ਆਪਣੇ ਕੋਲ ਕੋਟ ਪੈਂਟ ਦੀ ਸੇਲ ਲਾਈ ਵੀ ਆ।
ਜੀ।
ਕੋਟ ਪੈਂਟ ਅਸੀਂ ਜਦੋਂ ਦਾ ਸੇਲ ਤੇ ਲਾਇਆ, ਸੇਲ ਤੇ ਬਹੁਤ ਵਧੀਆ ਵਿਕਿਆ ਸਾਡਾ। ਦੇਖੋ ਪੱਚੀ ਸੌ ਰੁਪਏ ਦੇ ਵਿੱਚ ਅਸੀਂ ਕੋਟ ਪੈਂਟ ਦਿੰਨੇ ਥ੍ਰੀ ਪੀਸ।
ਹੂੰ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਜਿਵੇਂ ਆਪਣੇ ਕੋਲ ਜਾਕਟ ਪਈ ਆ, ਪ੍ਰਿੰਟ ਜਾਕਟ ਆ, ਜਿਵੇਂ ਮੰਨ ਲਓ ਤੁਹਾਨੂੰ ਕਿਤੋਂ ਨਹੀਂ ਮਿਲਣੀ ਇਹ ਚੀਜ਼, ਤੁਹਾਨੂੰ ਇਹ ਪੰਜ ਸੌ ਰੁਪਏ ਦੀ ਜਾਕਟ ਸਾਡੇ ਕੋਲੋਂ ਪੰਜ ਸੌ ਦੀ ਇਹ ਜਾਕਟ ਮਿਲਣੀ ਹੈ ਜੀ। ਹੋਰ ਵੀ ਯਾਨੀ ਕਿ ਚੀਜ਼ਾਂ, ਹਰ ਇੱਕ ਚੀਜ਼ਾਂ, ਲੇਡੀ ਕੁੜਤੇ ਹੋ ਗਏ, ਲੇਡੀ ਕੁੜਤੇ ਆਪਾਂ ਨੂੰ ਦੋ ਦੋ ਸੌ ਰੁਪਏ ਦੇ, ਢਾਈ ਢਾਈ ਸੌ ਰੁਪਏ ਦੇ, ਯਾਨੀ ਕਿ ਹਰ ਇੱਕ ਚੀਜ਼ ਯਾਨੀ ਕਿ ਆਪਣੇ ਕੋਲ ਡਿਸਕਾਊਂਟ ਤੇ ਹੀ ਮਿਲੂਗੀ।
ਹੂੰ ਜੀ। ਸੋ ਦਰਸ਼ਕੋ, ਜੈਕਟਾਂ ਦੀ ਗੱਲ ਕਰੀਏ ਤਾਂ ਲਗਭਗ ਹਜ਼ਾਰ ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਬਣਦੀ ਜੇ ਕਹਿ ਲਈਏ ਟੇਲਰ ਤੋਂ ਬਣਾਉਣੀ ਹੋਵੇ ਤਾਂ ਪੰਜ ਸੌ ਰੁਪਏ ਦੇ ਵਿੱਚ। ਔਰ ਜੋ ਤੁਸੀਂ ਆ ਕੋਟ ਪੈਂਟ ਦਾ ਕੱਪੜਾ ਦੇਖ ਰਹੇ ਹੋ, ਇਹ ਪੱਚੀ ਸੌ ਰੁਪਏ ਦੇ ਵਿੱਚ, ਕਿਉਂਕਿ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਜੋ ਪਰਸਨੈਲਿਟੀ ਬਣੀ ਰਵੇ ਉਹਦੀ ਤੇ ਬਜਟ ਦੇ ਵਿੱਚ ਚੀਜ਼ ਹੋਵੇ। ਤਾਂ ਬਹੁਤ ਸਾਰੇ ਲੋਕ ਆ ਜਿਹੜੇ ਲੁਧਿਆਣੇ ਤੋਂ ਸ਼ਾਪਿੰਗ ਕਰਦੇ ਨੇ, ਤਾਂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੁਧਿਆਣੇ ਜਾਣ ਦੀ ਲੋੜ ਹੀ ਨਹੀਂ ਤੇ ਇੱਥੋਂ ਸ਼ਾਪਿੰਗ ਕਰ ਸਕਦੇ ਆ। ਹੋਰ ਵੀ ਬਹੁਤ ਸਾਰੀ ਵੈਰਾਈਟੀ ਆ ਤੇ ਮੰਗਾ ਜੀ ਦਿਖਾਉਣਗੇ। ਹਾਂਜੀ
ਹਾਂਜੀ, ਜ਼ਿਆਦਾਤਰ ਤਾਂ ਤੁਹਾਨੂੰ ਤੋਂ ਬਾਅਦ ਤੁਹਾਨੂੰ ਜੀਨ ਮਿਲੂਗੀ। ਜੀਨ ਜੀਨ ਦੀ ਪੈਂਟ ਆ, ਜਿਵੇਂ ਆਪਾਂ ਜਦੋਂ ਲੈਣ ਜਾਂਦੇ ਆ, ਤੁਹਾਨੂੰ ਘੱਟੋ ਘੱਟ ਜੀਨ ਦੀ ਪੈਂਟ ਸੱਤ ਅੱਠ ਸੌ ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲਦੀ।
ਜੀ,
ਇਹ ਇੱਕ ਹਜ਼ਾਰ ਰੁਪਏ ਦੀਆਂ ਤੁਹਾਨੂੰ ਤਿੰਨ ਤਿੰਨ ਪੈਂਟਾਂ ਦੇਵਾਂਗੇ, ਹਰੇਕ ਕਮਰ ਦੇਵਾਂਗੇ।
ਹੂੰ ਜੀ।
ਹਾਂਜੀ, ਕਿਸੇ ਚੀਜ਼ ਦੀ ਯਾਨੀ ਕਿ ਆਪਣੇ ਕੋਲ ਫੁੱਲ ਯਾਨੀ ਕਿ ਵੈਰਾਈਟੀ ਫੁੱਲ ਆ ਚੀਜ਼ ਦੀ, ਕਿਸੇ ਚੀਜ਼ ਦੀ ਐ ਟੋਟ ਨਹੀਂ ਕਿ ਜਿੰਨਾ ਮਰਜ਼ੀ ਮਾਲ ਲਓ ਉਨਾ ਹੀ ਮਿਲੂਗਾ।
ਹੂੰ ਤਾਂ ਨੌਜਵਾਨ ਤੁਸੀਂ ਦੇਖ ਸਕਦੇ ਹੋ ਵੀ ਪੈਂਟਾਂ ਲੈਣ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਆਫਰ ਨੂੰ ਦੇਖ ਕੇ ਉਹਨਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ, ਕਿਉਂਕਿ ਲੁਧਿਆਣੇ ਵੀ ਜਾਂਦੇ ਨੇ ਤੇ ਜਿਹੜੇ ਉਹਨਾਂ ਦੇ ਸ਼ੌਂਕ ਆ ਉਹ ਇੱਥੇ ਹੀ ਜਿਹੜੇ ਪੂਰੇ ਹੋ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ।
ਹਾਂਜੀ
ਹਾਂਜੀ ਬ੍ਰਦਰ, ਆਪਾਂ ਗੱਲ ਕਰ ਲਈਏ, ਨਾਲ ਸ਼ਾਪਿੰਗ ਵੀ ਕਰਦੇ ਰਹੋ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਕਿੰਨੀਆਂ ਪੈਂਟਾਂ ਲੈਣ ਆਏ ਸੀ ਤੁਸੀਂ?
ਬਾਈ ਛੋਟੇ ਭਰਾ ਨੂੰ ਪੈਂਟ ਦਵਾਉਣ ਆਏ ਸੀ ਯਾਰ, ਇਹ ਹਜ਼ਾਰ ਕੁ ਰੁਪਿਆ ਲੈ ਕੇ ਆਏ ਸੀ ਤੇ ਆਹ ਹੁਣ ਤਿੰਨ ਪੈਂਟਾਂ ਲੈ ਲਈਆਂ ਹਜ਼ਾਰ ਚ, ਸਾਨੂੰ ਬਹੁਤ ਫਾਇਦਾ ਹੋ ਗਿਆ ਤੇ ਬਹੁਤ ਸੋਹਣੀਆਂ ਪੈਂਟਾਂ ਮਿਲੀਆਂ ਏ।
ਹੂੰ ਹੂੰ ਹੂੰ
ਹਜ਼ਾਰ ਚ ਅੱਜ ਕੱਲ ਕੋਈ ਵੀ ਨਹੀਂ ਮਿਲਦੀਆਂ ਤਿੰਨ ਪੈਂਟਾਂ, ਇੱਕ ਨਹੀਂ ਆਉਂਦੀ ਇੱਥੇ, ਤਿੰਨ ਤਿੰਨ ਦਈ ਜਾਂਦੇ ਆ, ਬਹੁਤ ਫਾਇਦਾ।
ਬਿਲਕੁਲ ਬਿਲਕੁਲ।
ਤੇ ਪੈਂਟਾਂ ਸੋਹਣੀਆਂ ਵੀ ਬਹੁਤ ਆ ਸਾਰੀਆਂ। ਹੁਣ
ਦਰਸ਼ਕ ਤੁਹਾਨੂੰ ਦੇਖ ਰਹੇ ਨੇ ਜਾਂ ਨੌਜਵਾਨ ਇਸ ਵੀਡੀਓ ਦੇਖਣ ਤੋਂ ਬਾਅਦ ਇੱਥੇ ਆਉਣਾ ਚਾਹੁੰਦੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ ਹਾਂਜੀ ਬਾਈ, ਮੈਂ ਕਹਿੰਦਾ ਬਾਈ ਜੀ ਸਾਰੇ ਜਾਣੇ ਇੱਥੇ ਪਹੁੰਚੋ।
ਹੂੰ
ਆਪਣੇ ਇੱਥੇ ਮੰਡੀ 'ਚ ਮੋਗੇ ਵੀ ਨਹੀਂ ਮਿਲਦੀਆਂ ਹਜ਼ਾਰ 'ਚ ਤਿੰਨ ਯਾਰ, ਇੱਥੇ ਸਾਰੀਆਂ ਇੰਨੀਆਂ ਵਧੀਆ ਵਧੀਆ ਪੈਂਟਾਂ ਮਿਲ ਜਾਂਦੀਆਂ, ਸਾਨੂੰ ਬ- ਬਹੁਤ ਖੁਸ਼ੀ ਹੋਈ। ਸਾਡੇ ਏਰੀਏ 'ਚ ਦੁਕਾਨ ਆ ਤੇ ਹਜ਼ਾਰ ਦੀਆਂ ਤਿੰਨ ਮਿਲ ਜਾਂਦੀਆਂ।
ਹੂੰ ਹੂੰ
ਹੁਣ ਮੈਂ ਵੀ ਲੈਣ ਲੱਗਿਆ ਤਿੰਨ ਹੋਰ ਪੈਂਟਾਂ ਆਪਦੀਆਂ।
ਜੀ, ਜੀ।
ਬਹੁਤ ਵਧੀਆ ਏ, ਬਹੁਤ ਵਧੀਆ ਕੁਆਲਿਟੀ ਹੈ।
ਸੋ ਦਰਸ਼ਕੋ, ਜਿਹੜੇ ਨੌਜਵਾਨ ਖੜੇ ਨੇ ਇੱਥੇ, ਤਾਂ ਇਹਨਾਂ ਦਾ ਕਹਿਣਾ ਕਿ ਇਸ ਆਫਰ ਨੂੰ ਦੇਖ ਕੇ ਅਸੀਂ ਸਿਰਫ ਪਹਿਲਾਂ ਇੱਕ ਪੈਂਟ ਸੋਚੀ ਸੀ ਤੇ ਇਸ ਆਫਰ ਨੂੰ ਦੇਖ ਕੇ ਜਿਹੜੀਆਂ ਤਿੰਨ ਪੈਂਟਾਂ ਲੈ ਕੇ ਜਾਣਗੇ। ਲੁਧਿਆਣੇ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਹਿਣਾ ਉੱਥੇ ਵੀ ਮਹਿੰਗੀਆਂ ਨੇ, ਕਿਉਂਕਿ ਇਸ ਤੋਂ ਵੱਧ ਤਾਂ ਕਿਰਾਇਆ ਹੀ ਲੱਗ ਜਾਂਦਾ।
ਸਾਰੀ ਵੈਰਾਈਟੀ ਹੁੰਦੀ ਹੈ ਜੀ। ਮੰਨ ਲਓ ਕਾਟਨ ਦੀ ਵੈਰਾਈਟੀ, ਪਾਰਟੀ ਵੇਅਰ ਡਰੈਸਾਂ, ਗਾਊਨ ਵਗੈਰਾ ਜੀ, ਤੇ ਮੰਨ ਲਓ ਵੀ ਹਰੇਕ ਜੀਨ ਟੌਪ ਵਗੈਰਾ ਸਾਰੀਆਂ ਆਈਟਮਾਂ ਹੁੰਦੀਆਂ ਜੀ। ਜਿਵੇਂ ਗਰਮੀ ਦੇ ਹਿਸਾਬ ਨਾਲ ਲੈਣੀ ਹੋਵੇ, ਗਰਮੀ ਦੇ ਹਿਸਾਬ ਨਾਲ ਵੈਰਾਈਟੀ ਮਿਲ ਜਾਂਦੀ, ਸਰਦੀ ਦੇ ਸਰਦੀ ਦੇ ਹਿਸਾਬ ਨਾਲ ਬਾਰਾਂ ਮਹੀਨੇ ਤੀਹ ਦਿਨ ਵੈਰਾਈਟੀ ਮਿਲ ਜਾਂਦੀ ਹੈ। ਜਿਵੇਂ ਹੁਣ ਮੰਨ ਲਓ ਵੀ ਹਰੇਕ ਲੇਡੀਜ਼ ਬਾਹਰ ਜਾ ਰਹੇ ਆ, ਕੋਈ ਬੱਚਾ, ਕੋਈ ਜੈਂਟਸ, ਜਿਵੇਂ ਮਰਜ਼ੀ। ਤੇ ਬਾਕੀ ਲੇਡੀਜ਼ ਪੈਂਟਾਂ ਵੀ ਆਪਣੇ ਕੋਲੇ ਮੰਨ ਲਓ ਵੀ ਹਜ਼ਾਰ ਰੁਪਏ ਦੇ ਵਿੱਚ ਤਿੰਨ ਪੈਂਟਾਂ ਮਿਲ ਜਾਣਗੀਆਂ ਲੇਡੀਜ਼, ਉਹਦੀ ਵੀ ਸੇਲ ਆ ਜੀ। ਹਾਂਜੀ, ਸਾਰੀ ਵੈਰਾਈਟੀ A to Z ਮਿਲੂਗੀ। ਰਤਨ ਗਾਰਮੈਂਟਸ ਤੇ ਆਓ ਜੀ, ਜੀ ਆਇਆਂ ਨੂੰ, ਸਾਰਿਆਂ ਨੂੰ ਵੈਰਾਈਟੀ ਫੁੱਲ ਮਿਲੂਗੀ।
ਰਤਨ ਗਾਰਮੈਂਟਸ ਨਿਹਾਲ ਸਿੰਘ ਵਾਲਾ ਗਲੀ ਨੰਬਰ ਇੱਕ ਦੇ ਵਿੱਚ ਜਿਹੜੀ ਦੁਕਾਨ ਸਥਿਤ ਆ, ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਇਸ ਮੌਕੇ ਦਾ ਜਿਹੜਾ ਫਾਇਦਾ ਜ਼ਰੂਰ ਉਠਾਓ। ਤੇ ਮੰਗਾ ਜੀ, ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਮੇਨ ਗੱਲ ਤਾਂ ਜੇਬੀਐਸ ਸਾਹਿਬ ਜੀ, ਸਾਡੀ ਯਾਨੀ ਕਿ ਹੋਰ ਕੋਈ ਬ੍ਰਾਂਚ ਨਹੀਂ ਗੀ, ਇੱਕੋ ਬ੍ਰਾਂਚ ਆ ਸਾਡੀ ਗਲੀ ਨੰਬਰ ਇੱਕ ਰਤਨ ਗਾਰਮੈਂਟ ਦੇ ਵਿੱਚ ਹੀ।
ਜੀ ਜੀ।
ਨੰਬਰ ਮੋਬਾਈਲ ਨੰਬਰ ਹੈਗਾ ਸਾਡਾ ਬਿਆਸੀ ਅੱਠ ਸੌ ਉਨਾਨਵੇਂ ਛਪੰਜਾ ਸੱਤ ਸੌ ਛਪੰਜਾ, ਬਿਆਸੀ ਅੱਠ ਸੌ ਉਨਾਨਵੇਂ ਛਪੰਜਾ ਸੱਤ ਸੌ ਛਪੰਜਾ ਜੀ।
ਹੂੰ ਜੀ ਜੀ। ਸੋ ਦਰਸ਼ਕੋ, ਇਹਨਾਂ ਨੇ ਆਪਦਾ ਨੰਬਰ ਵੀ ਦੇ ਦਿੱਤਾ ਤੇ ਤੁਸੀਂ ਜਿਹੜੇ ਅੱਗੇ ਦਰਸ਼ਕ ਲੁਧਿਆਣਾ ਜਾਂਦੇ ਨੇ ਜਾਂ ਮੋਗਾ ਜਾਂਦੇ ਨੇ ਤਾਂ ਉਹੀ ਸੇਲ ਆ ਜਿਹੜੀ ਵਧੀਆ ਕੁਆਲਿਟੀ ਦੇ ਵਿੱਚ ਨਿਹਾਲ ਸਿੰਘ ਵਾਲਾ ਦੇ ਵਿੱਚ ਤੁਹਾਨੂੰ ਉਹ ਕੱਪੜੇ ਮਿਲ ਸਕਦੇ ਆ।
ਮੈਂ ਵੀਡੀਓ ਸ਼ੇਅਰ ਕਰੂਗਾ ਜੀ, ਉਹਦੀ ਉਹਦੇ ਵੱਖਰਾ ਗਿਫਟ ਵੀ ਦਿੱਤਾ ਜਾਊਗਾ, ਹੋਰ ਵੀ ਗਿਫਟ ਦੇਵਾਂਗੇ ਵੱਖਰਾ।
ਹੂੰ ਕੀ ਬਾਤ। ਸੋ ਦਰਸ਼ਕੋ, ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੰਦਾ ਇਹਨਾਂ ਦੀ ਵੀਡੀਓ ਸ਼ੇਅਰ ਕਰੂਗਾ ਤੇ ਉਹਦੇ ਲਈ ਇੱਕ ਅਲੱਗ ਤੋਂ ਗਿਫਟ ਵੀ ਦਿੱਤਾ ਜਾਊਗਾ। ਸੋ ਦੇਖਦੇ ਆ ਤੁਹਾਡੇ ਵਿੱਚੋਂ ਕਿੰਨੇ ਦਰਸ਼ਕ ਇਸ ਆਫਰ ਦਾ ਜਿਹੜਾ ਲੁਤਫ ਉਠਾਉਂਦੇ ਨੇ।
ਆਹ ਦੇਖੋ ਕੁੜਤਾ ਪਜਾਮਾ ਪੰਜ ਸੌ ਰੁਪਏ ਦੇ ਵਿੱਚ ਹੈ ਜੀ, ਫੁੱਲ ਗਾਰੰਟੀ ਆ, ਕੋਈ ਬੋਰ ਆ ਜੇ ਕੁਛ ਆ ਜੇ, ਹਰ ਇੱਕ ਸਾਈਜ਼ ਮਿਲ ਜੂ ਬੱਚੇ ਦਾ ਜੀ।
ਹੂੰ ਜੀ। ਸੋ ਰੈਡੀਮੇਡ ਦੀ ਸ਼ਾਪ ਦੇ ਉੱਪਰ ਦੇਖੋ ਕੁੜਤੇ ਪਜਾਮੇ ਆ ਜਿਹੜੇ ਬੱਚਿਆਂ ਦੇ ਬਹੁਤ ਘੱਟ ਰੇਟਾਂ ਦੇ ਵਿੱਚ ਤੁਸੀਂ ਇੱਥੋਂ ਲਿਜਾ ਸਕਦੇ ਹੋ, ਕਿਉਂਕਿ ਅੱਗੇ ਗਰਮੀਆਂ ਆਉਣ ਵਾਲੀਆਂ ਨੇ ਤਾਂ ਉਸ ਦੇ ਮੱਦੇਨਜ਼ਰ ਇਹ ਸਾਰੀਆਂ ਵੈਰਾਈਟੀਆਂ ਤੁਸੀਂ ਦੇਖ ਸਕਦੇ ਹੋ।
ਹਾਂਜੀ, ਮੈਂ ਤਿਆਰ ਕਰਵਾਏ ਹੋਏ ਜੀ।
ਤੇ ਮੈਂ ਕਹੂੰਗਾ ਕਿ ਇੱਕ ਵਾਰ ਜ਼ਰੂਰ ਤੁਸੀਂ ਰਤਨ ਗਾਰਮੈਂਟਸ ਗਲੀ ਨੰਬਰ ਇੱਕ ਵਿੱਚ ਜ਼ਰੂਰ ਪਹੁੰਚੋ।
ਆਹ ਦੇਖੋ ਜਿਵੇਂ ਹੁਣ ਲੇਡੀ ਵਾਲਾ।